ਸਾਨੂੰ ਵੀ ਫਤਿਹ ਦਾ ਨਾਅਰਾ ਲਾ ਦੇਣਾ ਚਾਹੀਦਾ ਸਾਡੀ ਕੌਮ ਨੂੰ, ਜਿੰਨੀ ਵੀ ਸਾਡੀ ਕੌਮ ਆ, ਜਿੰਨੇ ਵੀ ਸਾਡੇ ਭੈਣ ਭਰਾ SC, BC ਜਿੰਨੇ ਵੀ ਆ, ਸਾਨੂੰ ਫਤਿਹ ਦਾ ਨਾਅਰਾ ਲਾ ਦੇਣਾ ਚਾਹੀਦਾ। ਵੋਟ ਸੋਚ ਸਮਝ ਕੇ ਪਾਓ, ਉਹਨੂੰ ਪਾਓ ਜਿਹੜਾ ਕਿ ਇੱਕ ਪੜ੍ਹਿਆ ਲਿਖਿਆ ਕੈਂਡੀਡੇਟ ਹੋਵੇ, ਤੁਹਾਡੇ ਕੌਮ ਵਾਸਤੇ, ਤੁਹਾਡੀ ਡਿਸਟ੍ਰਿਕਟ ਵਾਸਤੇ, ਤੁਹਾਡੇ ਸ਼ਹਿਰ ਵਾਸਤੇ, ਤੁਹਾਡੇ ਜ਼ਿਲ੍ਹੇ ਵਾਸਤੇ, ਤੁਹਾਡੇ ਪਿੰਡਾਂ ਵਿੱਚ ਜਿਹੜਾ ਕਿ ਭਲਾਈ ਕਰ ਸਕੇ। ਮੇਰੀ ਸਾਰਿਆਂ ਨੂੰ ਇਹ ਅਪੀਲ ਆ ਕਿ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ, ਜਦੋਂ ਵੀ ਵੋਟ ਪਾਓ, ਆਪਣੀ ਵੋਟ ਦੀ ਕੀਮਤ ਜਾਣੋ, ਵੋਟ ਸੋਚ ਸਮਝ ਕੇ ਪਾਓ। ਤੁਹਾਨੂੰ ਪਤਾ ਹੈ ਇਸ ਵੋਟ ਦੀ ਕਿੰਨੀ ਕੀਮਤ ਹੋਏਗੀ। ਇਸ ਵੋਟ ਦੇ ਪਾਉਣ ਨਾਲ ਹੀ ਤੁਹਾਡੇ ਬੱਚਿਆਂ ਦਾ ਫਿਊਚਰ, ਤੁਹਾਡੇ ਬੱਚਿਆਂ ਦਾ ਫਿਊਚਰ, ਤੁਹਾਡੀਆਂ ਜ਼ਰੂਰਤਾਂ ਜਿਹੜੀਆਂ ਕਿ ਇੰਨੇ ਸਾਲਾਂ ਵਿੱਚੋਂ ਦੱਬੇ ਹੋਏ ਲੋਕ ਆ, ਸਾਡੀਆਂ ਦੱਬੀਆਂ ਹੋਈਆਂ ਜਿਹੜੀਆਂ ਸਾਡੇ ਅਧਿਕਾਰ ਆ, ਉਹਨਾਂ ਵਾਸਤੇ ਜਿਹੜਾ ਲੜਨ ਵਾਲਾ ਹੋਵੇ, ਜਿਹੜਾ ਖੜ੍ਹੇ ਹੋਣ ਵਾਲਾ ਹੋਵੇ, ਪਲੀਜ਼ ਵੋਟ ਉਹਨੂੰ ਪਾਇਓ। ਮੇਰੀ ਸਾਰਿਆਂ ਨੂੰ, ਤੁਹਾਨੂੰ ਸਭ ਨੂੰ ਅਪੀਲ ਆ ਕਿ ਵੋਟ ਸੋਚ ਸਮਝ ਕੇ ਪਾਇਓ ਤੇ ਵੋਟ ਵਾਕਿਆ ਹੀ ਆਪਣੀ ਵੋਟ ਦੀ ਵੈਲਿਊ ਸਮਝਿਓ। Thank.